ਉਹ ਬੋਲ ਕੇ ਦੱਸ, ਸ਼ਰਮੇ ਨੂੰ ਦੱਸ ਦੇ ਕੀ ਕਰਨਾ।
ਸਟਾਰ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਮੈਂ ਸਾਹਿਲ ਗੁਪਤਾ ਗੁਪਤਾ ਸਵਾਗਤ ਕਰਦਾ ਹਾਂ। ਬੀਤੇ ਦਿਨ ਤੁਹਾਨੂੰ ਇੱਕ ਖਬਰ ਦਿਖਾਈ ਸੀ ਕਿ ਸਰਕਾਰੀ ਸਿਵਲ ਹਸਪਤਾਲ ਦੀ ਟੈਂਕੀ ਤੇ ਇੱਕ ਵਿਦਿਆਰਥੀ ਚੜਿਆ ਸੀ, ਜਿਹੜਾ ਕਿ ਸੁਸਾਈਡ ਦੇ ਮਕਸਦ ਨੂੰ ਚੜਿਆ ਸੀਗਾ, ਲੇਕਿਨ ਪ੍ਰਸ਼ਾਸਨ ਦੀ ਬੜੀ ਹਿੰਮਤ ਦੇ ਨਾਲ ਉਸ ਨੂੰ ਥੱਲੇ ਲਾਇਆ ਗਿਆ। ਥੱਲੇ ਲਾਉਣ ਤੋਂ ਬਾਅਦ ਜਦੋਂ ਉਹਨੂੰ ਸੁਸਾਈਡ ਦਾ ਕਾਰਨ ਪੁੱਛਿਆ ਗਿਆ ਤੇ ਉਹਨੇ ਜੀਡੀ ਗੋਇੰਕਾ ਸਕੂਲ ਜਿਹੜਾ ਹੈਗਾ ਉੱਥੇ ਗੰਭੀਰ ਆਰੋਪ ਲਾਏ। ਉਸਨੇ ਕਿਹਾ ਕਿ ਉਸਨੇ ਜਿਹੜਾ ਉਸ ਸਕੂਲ ਦੇ ਵਿੱਚ ਦਾਖਲਾ ਇਸ ਕਰਕੇ ਲਿਆ ਸੀਗਾ ਕਿ ਉਹਨੂੰ ਜਿਹੜਾ ਸਰਟੀਫਿਕੇਟ ਆ ਇੰਟਰਨੈਸ਼ਨਲ ਪਬਲਿਕ ਸਕੂਲ ਦਾ ਦਿੱਤਾ ਜਾਵੇ, ਲੇਕਿਨ ਜਿਹੜਾ ਸਰਟੀਫਿਕੇਟ ਸੀਗਾ ਉਹਨੂੰ ਪਬਲਿਕ ਸਕੂਲ ਦਾ ਮਿਲਿਆ ਤੇ ਹੋਰ ਵੀ ਉਹਨੇ ਜਿਹੜਾ ਸਕੂਲ ਦੇ ਉੱਤੇ ਕਾਫੀ ਗੰਭੀਰ ਆਰੋਪ ਲਾਏ ਸੀਗੇ। ਇਸ ਤੋਂ ਬਾਅਦ ਹੁਣ ਅੱਜ ਅਪ- ਸਕੂਲ ਪ੍ਰਸ਼ਾਸਨ ਵੀ ਜਿਹੜਾ ਹੈਗਾ ਵਾ, ਉਹਨਾਂ ਨੇ ਪਲਟਵਾਰ ਕਰਦੇ ਹੋਏ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਆ। ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਵਿਦਿਆਰਥੀ ਦੇ ਅਤੇ ਉਸਦੇ ਫਾਦਰ ਅਤੇ ਹੋਰ ਵੀ ਕਈ ਸਾਥੀਆਂ ਤੇ ਗੰਭੀਰ ਆਰੋਪ ਲਾਏ ਆ ਤੇ ਕਿਹਾ ਵਾ ਕਿ ਇਹ ਸਕੂਲ ਨੂੰ ਬਲੈਕਮੇਲ ਕਰਨ ਦੀ ਪੂਰੀ ਤਰ੍ਹਾਂ ਸਕੂਲ ਸਕੂਲ ਨੂੰ ਬਲੈਕਮੇਲ ਕਰਨ ਦੀ ਇਹ ਲੋਕ ਪੂਰੀ ਤਰ੍ਹਾਂ ਸਾਜ਼ਿਸ਼ ਕਰ ਰਹੇ ਆ। ਆਓ ਤੁਹਾਨੂੰ ਦਿਖਾਉਂਦੇ ਆ ਕੀ ਕਹਿੰਦੇ ਆ ਪ੍ਰੈਸ ਕਾਨਫਰੰਸ ਦੇ ਵਿੱਚ ਅਹ ਸ- ਸਕੂਲ ਦੇ ਜਿਹੜੇ ਹੈਗੇ ਮੈਨੇਜਮੈਂਟ ਕਮੇਟੀ।
ਅੱਜ ਅਸੀਂ ਇੱਥੇ ਆਏ ਆ। ਡੈਮੋਕ੍ਰੇਸੀ ਦਾ ਚੌਥਾ ਪਿੱਲਰ ਕਿਹਾ ਗਿਆ ਪ੍ਰੈਸ ਨੂੰ। ਜਦੋਂ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਪ੍ਰੈਸ ਦੇ ਮਾਧਿਅਮ ਰਾਹੀਂ ਉਹ ਸੁਣਵਾਈ ਲਈ ਅਪੀਲ ਕੀਤੀ ਜਾਂਦੀ ਆ। ਅੱਜ ਸਰਦਾਰ ਸੁਖਦੇਵ ਸਿੰਘ ਨਾਨਕਪੁਰ ਜੀ ਨੇ ਤੁਹਾਨੂੰ ਵਿਸਤਾਰ 'ਚ ਸਾਰੀ ਚੀਜ਼ ਦੱਸ ਦਿੱਤੀ ਆ। ਐਚ ਐਸ ਵਾਲੀਆ ਜੀ ਨੇ ਵੀ ਕਲੀਅਰ ਕਰ ਦਿੱਤਾ। ਉਹ ਬੰਦਾ ਜਿਹੜਾ ਬੰਦਾ ਕੱਲਾ ਉਹੀ ਬੰਦਾ ਵਾ ਕਿ ਹਰ ਬੰਦਾ ਉਹਨੂੰ ਜਾਤੀ ਸੂਚਕ ਸ਼ਬਦ ਬੋਲਦਾ? ਜੇ ਅੱਠ ਦਸ ਉਹ ਕੰਪਲੇਂਟਾਂ ਕਰ ਚੁੱਕਾ ਲੋਕਾਂ ਦੇ ਖਿਲਾਫ, ਮਤਲਬ ਕਿ ਉਹੀ ਬੰਦਾ ਕਿ ਜਿਹੜੇ ਹਰ ਬੰਦਾ ਜਾ ਕੇ ਉਹਨੂੰ ਕਹਿੰਦਾ ਵਾ, ਉਹ ਬਲੈਕਮੇਲਰ ਆ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਜੇ ਉਹਨੂੰ ਇੱਕ ਸਾਲ ਦੀ ਸਜ਼ਾ ਵੀ ਹੋਈ ਆ, ਪਿਛਲੇ ਜਿਹੜੇ ਸਕੂਲ 'ਚ ਉਹ ਕਨਵੈਂਟ ਸਕੂਲ ਜਿਹੜਾ ਬੱਚਾ ਉੱਥੇ ਹੈਗਾ ਸੀ, ਉੱਥੇ ਉਹਨੇ ਮਿਸਬਿਹੇਵ ਕੀਤਾ। ਮੈਂ ਕਹਿੰਦਾ ਕਿ ਇਸ ਤਰ੍ਹਾਂ ਦੇ ਬੰਦੇ ਨੂੰ, ਕਿਉਂਕਿ ਇਹ ਸਮਾਜ ਨੂੰ ਖਰਾਬ ਕਰ ਰਹੇ ਆ, ਇਹ ਤਾਂ ਐਜੂਕੇਸ਼ਨ ਵੰਡ ਰਹੇ ਆ, ਜਿੱਦਾਂ ਐਚ ਐਸ ਵਾਲੀਆ ਸਾਹਿਬ ਨੇ ਕਿਹਾ।
ਤੁਹਾਡਾ ਕਹਿਣ ਦਾ ਮਤਲਬ ਕਿ ਪਾਰਟੀ ਆਉਣ ਵਾਲੇ ਟਾਈਮ ਤੇ ਇਸ ਚੀਜ਼ ਨੂੰ ਲੈ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੋਈ ਲਿਖਤੀ ਕੰਪਲੇਂਟ ਦਊਂਗੇ?
ਹਾਂ, ਅਸੀਂ ਦੇ ਰਹੇ, ਅੱਜ ਹੀ ਕਰ ਰਹੇ ਹਾਂ। ਅੱਜ ਅਸੀਂ ਜਿਹੜੇ ਐਸਸੀ ਸੈੱਲ ਦੇ ਚੇਅਰਮੈਨ ਹੈਗੇ ਆ ਪੰਜਾਬ ਦੇ ਸਰਦਾਰ ਜਸਵੀਰ ਸਿੰਘ ਗੜੀ ਜੀ, ਅਸੀਂ ਉਹਨਾਂ ਨੂੰ ਲੈਟਰ ਪਾ ਰਹੇ ਹਾਂ, ਕਿਉਂਕਿ ਦੇਖੋ ਐਸਸੀ ਸਮਾਜ ਨੂੰ ਇਹ ਬੰਦਾ ਗਲਤ ਕਰ ਰਿਹਾ। ਇਹ ਇਹ ਬੰਦਾ ਗੜੀ ਸਾਹਿਬ ਬਹੁਤ ਵਧੀਆ ਵਾ, ਸਿਆਣੇ ਆ। ਉਹਨਾਂ ਨੇ ਇੱਕ ਮਿੰਟ ਜੀ, ਤੁਸੀਂ ਦੇਖੋ, ਤੁਸੀਂ ਪ੍ਰੈਸ ਵਾਲੇ ਆਏ ਆ, ਤੁਸੀਂ ਇਸ ਗੱਲ ਨੂੰ ਸਮਝਦੇ ਆ ਕਿ ਅੱਜ ਅਸੀਂ ਤੁਹਾਨੂੰ ਵਿਸਤਾਰ ਸਾਰੀ ਚੀਜ਼ ਦੱਸੀ ਆ, ਉਸ ਤੇ ਛਪਾ ਕੇ ਅਪੀਲ ਕੀਤੀ ਹੋਈ ਆ। ਮੈਂ ਸਮਝਦਾ ਕਿ ਇਦਾਂ ਦੇ ਬਲੈਕਮੇਲਰਾਂ ਨੂੰ ਪੂਰੇ ਸਮਾਜ ਤੋਂ ਦੂਰ ਰੱਖਣ ਲਈ ਪ੍ਰਸ਼ਾਸਨ ਨੂੰ ਇੱਥੇ ਕੜੀ ਕਾਰਵਾਈ ਕਰਨੀ ਚਾਹੀਦੀ ਆ, ਤਾਂ ਜੋ ਇਦਾਂ ਦਾ ਮਾਹੌਲ ਦੁਬਾਰਾ ਖਰਾਬ ਨਾ ਕੀਤਾ ਜਾਵੇ।
ਜਥੇਬੰਦੀ ਦੇ ਉੱਤੇ ਕੀ ਕਾਰਵਾਈ ਕਰਨੀ ਚਾਹੀਦੀ, ਜਿਹੜੇ ਕਿ ਕਿਸਾਨ ਆਪਣੇ ਆਪ ਨੂੰ ਕਿਸਾਨ ਜਥੇਬੰਦੀਆਂ ਕਹਿੰਦੇ ਤਾਂ ਸ਼ਹਿਰ ਦੇ ਹਰ ਇੱਕ ਕੰਮ ਮਾਮਲੇ ਦੇ ਵਿੱਚ ਆਪਣੀ ਇੰਟਰਫੇਅਰ ਕਰਦੇ ਆ?
ਦੇਖੋ ਉਹ ਉਹ ਬਿਲਕੁਲ ਦੇਖੋ, ਕਿਸਾਨ ਜਥੇਬੰਦੀ ਜੋ ਉਹਨੂੰ ਪਹਿਲਾਂ ਕੱਢਿਆ ਹੋਇਆ, ਉਹਨੇ ਇੱਕ ਨਵੀਂ ਆਪਣੀ ਜਥੇਬੰਦੀ ਬਣਾਈ ਆ। ਅਸੀਂ ਉਹਨੂੰ ਫਿਰ ਅਪੀਲ ਕਰ ਰਹੇ ਹਾਂ। ਵਾਲੀਆ ਸਾਹਿਬ ਨੇ ਕਿਹਾ ਕਿ ਅੱਜ ਹਾਲਾਤ ਕੀ ਆ, ਸੁਲਤਾਨਪੁਰ ਲੋਧੀ ਹੜ੍ਹ ਆਏ ਹੋਏ ਆ, ਤੁਸੀਂ ਉੱਥੇ ਆ ਕੇ ਦੇਖੋ ਕਿ ਤੁਸੀਂ ਲੋਕਾਂ ਨੂੰ ਬਲੈਕਮੇਲ ਕਰ ਰਹੇ ਆ, ਆਪਣੇ ਬੱਚਿਆਂ ਨੂੰ ਫ੍ਰੀ ਪੜ੍ਹਾ ਰਹੇ ਆ, ਉਹ ਵੀ ਕੰਪਲੀਟ ਕਰ ਰਹੇ ਆ। ਕਿੰਨੀ ਵੱਡੀ ਗੱਲ ਹੈ ਇਹ। ਮੈਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇੱਕ ਵਾਰ ਫਿਰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਤੁਹਾਡੇ ਦੇ ਅਸੀਂ ਅਪੀਲ ਕਰਦੇ ਹਾਂ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਬੰਦਿਆਂ ਤੇ ਸਖਤ ਕਾਰਵਾਈ ਕੀਤੀ ਜਾਵੇ ਜਿਹੜਾ ਕਿ ਇਹ ਸਿਸਟਮ ਨੂੰ ਖਰਾਬ ਨਾ ਹੋਵੇ।
ਤੁਸੀਂ ਦੇਖ ਰਹੇ ਹੋ Star News Punjabi.